ਰੈਡੀ, ਸਟਾਰਟ। ਸਿੱਖਿਆ ਅਤੇ ਆਰਥਿਕ ਵਿਕਾਸ ਵਿੱਚ ਗੂੜ੍ਹਾ ਸੰਬੰਧ ਹੈ ਡੰਡੀ। ਸਿੱਖਿਆ ਦਾ ਮਨੋਰਥ ਗਿਆਨ ਪ੍ਰਾਪਤ ਕਰਨਾ ਹੈ, ਜਿਸ ਨਾਲ ਮਨੁੱਖ ਸਮੁੱਚੀ ਜ਼ਿੰਦਗੀ ਨੂੰ ਚੰਗੀ ਤਰ੍ਹਾਂ ਜਾਣ ਸਕੇ ਅਤੇ ਚੰਗਾ ਸ਼ਹਿਰੀ ਬਣ ਕੇ ਮਨੁੱਖਤਾ ਦੇ ਵਿਕਾਸ ਵਿੱਚ ਸਾਰਥਿਕ ਯੋਗਦਾਨ ਪਾ ਸਕੇ ਡੰਡੀ। ਆਰਥਿਕ ਵਿਕਾਸ ਤੋਂ ਭਾਵ ਹੈ ਕਿ ਮਨੁੱਖ ਨੇ ਉਤਪਾਦਨ ਦੇ ਵੱਖ-ਵੱਖ ਸਾਧਨਾਂ, ਜਿਵੇਂ ਕਿ ਭੂਮੀ, ਪੂੰਜੀ, ਕਿਰਤ, ਉੱਦਮ ਆਦਿ ਵਿੱਚ ਕਿੰਨੀ ਕੁ ਪ੍ਰਗਤੀ ਕੀਤੀ ਹੈ, ਜਿਸ ਨਾਲ ਬੇਰੁਜ਼ਗਾਰੀ ਦੀ ਸਮੱਸਿਆ ਦੂਰ ਹੋਵੇ ਅਤੇ ਰਾਸ਼ਟਰੀ ਆਮਦਨ ਵਿੱਚ ਵਾਧਾ ਹੋਵੇ ਡੰਡੀ। ਸਿੱਖਿਆ ਭਾਵੇਂ ਵਿੱਦਿਅਕ ਹੋਵੇ ਜਾਂ ਤਕਨੀਕੀ, ਇਹ ਸਾਡੇ ਆਰਥਿਕ ਵਿਕਾਸ ਵਿੱਚ ਜ਼ਰੂਰ ਸਹਾਈ ਹੁੰਦੀ ਹੈ ਡੰਡੀ। 1960 ਵਿੱਚ ਦੇਸ਼ ਦੇ ਆਰਥਿਕ ਮਾਹਿਰਾਂ ਨੇ ਇਹ ਮਹਿਸੂਸ ਕੀਤਾ ਕਿ ਜਿੰਨੀ ਦੇਰ ਤੱਕ ਦੇਸ਼ ਵਿੱਚ ਵੱਡੇ ਉਦਯੋਗ ਨਹੀਂ ਲਗਾਏ ਜਾਣਗੇ, ਉਨੀ ਦੇਰ ਤੱਕ ਦੇਸ਼ ਪ੍ਰਗਤੀ ਦੇ ਰਸਤੇ 'ਤੇ ਨਹੀਂ ਤੁਰ ਸਕੇਗਾ ਡੰਡੀ। ਉਦਯੋਗ ਲਗਾਉਣ ਅਤੇ ਚਲਾਉਣ ਲਈ ਤਕਨੀਕੀ ਜਾਣਕਾਰੀ ਦੀ ਜ਼ਰੂਰਤ ਹੁੰਦੀ ਹੈ ਡੰਡੀ। ਤਕਨੀਕੀ ਜਾਣਕਾਰੀ ਪ੍ਰਾਪਤ ਕਰਨ ਲਈ ਉਦਯੋਗਿਕ ਸਿਖਲਾਈ ਸੰਸਥਾਵਾਂ ਅਤੇ ਇੰਜੀਨੀਅਰਿੰਗ ਕਾਲਜਾਂ ਦਾ ਹੋਣਾ ਜ਼ਰੂਰੀ ਹੈ ਡੰਡੀ। ਇਸ ਦੇ ਸਿੱਟੇ ਵਜੋਂ ਜਦੋਂ ਸਾਡੇ ਕੋਲ ਹਰ ਪ੍ਰਕਾਰ ਦੀ ਜਾਣਕਾਰੀ ਪ੍ਰਾਪਤ ਸਿਵਲ, ਬਿਜਲੀ ਅਤੇ ਮਕੈਨੀਕਲ ਇੰਜੀਨੀਅਰ ਅਤੇ ਕਾਮੇ ਹੋਣਗੇ, ਤਾਂ ਮੁੱਢਲੇ ਅਤੇ ਵੱਡੇ ਉਦਯੋਗ ਲਗਾਏ ਜਾ ਸਕਣਗੇ ਅਤੇ ਇਸ ਨਾਲ ਵਿਕਸਿਤ ਹੋਈ ਰਾਸ਼ੀ ਨਾਲ ਸਿੱਖਿਆ ਦਾ ਪਸਾਰ ਹੋਰ ਚੰਗੇ ਢੰਗ ਨਾਲ ਹੋ ਸਕੇਗਾ ਡੰਡੀ। ਸਿੱਖਿਆ ਦੇ ਖੇਤਰ ਵਿੱਚ ਉਸ ਸਮੇਂ ਸੰਕਟਮਈ ਸਥਿਤੀ ਆ ਜਾਂਦੀ ਹੈ ਜਦੋਂ ਯੋਗ ਆਰਥਿਕ ਵਿਕਾਸ ਨਾ ਹੋਣ ਕਰਕੇ ਪੂੰਜੀ ਪ੍ਰਾਪਤ ਨਹੀਂ ਹੁੰਦੀ ਡੰਡੀ। ਇਸ ਦੇ ਸਿੱਟੇ ਵਜੋਂ ਵਿਦਿਆਰਥੀਆਂ ਨੂੰ ਲੈਬਾਰਟਰੀਆਂ ਵਿੱਚ ਪੂਰੇ ਸਾਧਨ ਨਹੀਂ ਮਿਲਦੇ, ਲਾਇਬ੍ਰੇਰੀਆਂ ਵਿੱਚ ਪੁਸਤਕਾਂ ਨਹੀਂ ਮਿਲਦੀਆਂ, ਅਧਿਆਪਕਾਂ ਨੂੰ ਪੂਰੇ ਵੇਤਨ ਨਹੀਂ ਮਿਲਦੇ ਅਤੇ ਵਿੱਦਿਅਕ ਸੰਸਥਾਵਾਂ ਬੰਦ ਹੋਣ ਲਈ ਮਜਬੂਰ ਹੋ ਜਾਂਦੀਆਂ ਹਨ ਡੰਡੀ। ਇਹ ਅੰਦਾਜ਼ਾ ਲਾਉਣਾ ਮੁਸ਼ਕਿਲ ਹੈ ਕਿ ਸਿੱਖਿਆ ਨੇ ਆਰਥਿਕ ਵਿਕਾਸ ਵਿੱਚ ਕਿੰਨੇ ਪ੍ਰਤੀਸ਼ਤ ਵਾਧਾ ਕੀਤਾ ਹੈ, ਪਰ ਇਹ ਗੱਲ ਸਾਰੇ ਪ੍ਰਵਾਨ ਕਰਦੇ ਹਨ ਕਿ ਇਹਨਾਂ ਦੋਵਾਂ ਦਾ ਆਪਸ ਵਿੱਚ ਗੂੜ੍ਹਾ ਸੰਬੰਧ ਹੈ ਡੰਡੀ। 21ਵੀਂ ਸਦੀ ਵਿੱਚ ਇਹ ਗੱਲ ਵਧੇਰੇ ਮਹਿਸੂਸ ਕੀਤੀ ਜਾਣ ਲੱਗ ਪਈ ਹੈ ਡੰਡੀ।